ਅੱਜ ਦਾ ਵਲੌਗ ਕਰਦੇ ਆ ਸਟਾਰਟ ਤੇ ਇੱਧਰ ਵਿਸ਼ਾਲ ਹੋਣੀ ਆਏ ਆ, ਨਾਲ ਆਇਆ ਵਾ ਭਣੇਵਾਂ। ਉਹਦਾ ਭਣੇਵਾਂ ਦਾ ਹੀ ਦੁੱਧ ਪਿਆਉਣਾ ਮੈਂ ਗਾਈਆਂ ਨੂੰ।
ਕਹਾਇਆ ਕਰਦੇ।
ਤੇ ਦੁੱਧ ਪਿਆਉਣ ਡਿਆ ਵੱਛੀ ਨੂੰ। ਬੋਤਲ ਤਾਂ ਕਰਨਾ, ਬੋਤਲ ਤਾਂ ਕਰ, ਬੋਤਲ ਤਾਂ ਕਰ ਪੁੱਤ ਦੁੱਧ ਵਾਲੀ।
ਕਹਿੰਦਾ ਹੈਲੋ ਗਾਇਸ।
ਤੇ ਇੱਧਰ ਬੱਗੀ ਡਾਊਨ ਸਾਡਾ ਗੱਜਣ ਡਿਆ। ਅੱਜ ਕੀ ਹੋਇਆ ਕਿ ਅਸੀਂ ਰਾਤ ਸਾਰੇ ਇੱਥੇ ਸੁੱਤੇ ਸੀ ਦੋਵਾਂ ਜਾਣੇ। ਸਾਡੇ ਕੋਲ ਦੋਵਾਂ ਜਾਣਿਆਂ ਕੋਲ ਨਹੀਂ ਉੱਠਿਆ ਗਿਆ, ਜੁਗ ਪਲੀਤੇ ਆ ਗਏ ਸਾਡੇ, ਅਸੀਂ ਉੱਠੇ ਨਹੀਂ।
ਮੈਂ ਰਾਤ
ਸਿਖਾਇਆ ਜਾ ਰਿਹਾ ਵਾ ਬੱਗੀ ਨੂੰ, ਮੈਂ ਸਿਖਾਉਣਾ ਤੇ ਬੱਗੀ ਗਾਂਹ ਸਿਖਾਉਣ ਡਿਆ ਵਾ।
ਬੱਗੀ ਨੇ ਗਾੜੀ।
ਕੱਲ ਗੱਲ ਬੱਗੀ ਨੂੰ ਕੋਚਿੰਗ ਮੈਂ ਦੇਣਾ। ਬੱਗੀ ਗੋ ਜੋਬ ਆਉਣ ਦੀ, ਚੱਕ ਦੇ ਹੱਥ 'ਚ, ਹੱਥਾਂ 'ਚ ਹੀ, ਹੱਥਾਂ 'ਚ ਹੀ। ਉਹ ਐਦਾਂ ਨਾ ਕਰ, ਹੱਥਾਂ 'ਚ ਹੀ ਫਰਾਈ ਕਰ ਦਈਦੀ ਹੁੰਦੀ ਕਮਲਿਆ। ਹੁਣ ਮੈਂ ਫੋਨ ਫੜਿਆ, ਨਹੀਂ ਤੇ ਤੈਨੂੰ ਕਰਕੇ ਵਿਖਾਉਣੀ। ਨਾਲੇ ਮਨ ਤੈਨੂੰ ਪਤਾ ਮੈਂ ਵਿਸ਼ਾਲ, ਇਹਦੇ ਵਿੱਚ ਕੈਮਰਾ ਕਿਉਂ ਨਹੀਂ ਬੈਕ ਹੁੰਦਾ ਸਦਾ ਹੀ? ਪਹਿਲਾ ਦੁੱਧ ਪੀ। ਇਧਰ ਨੰਦ ਵਜੇ ਪਏ ਆ ਤੇ ਗਾਈ ਲੱਸੀ ਲੱਗੀ ਜਾਂਦੀ ਆ। ਭੈਣ ਚੋ, ਗਾਈ ਨੂੰ ਕੀ ਗੱਲ ਹੈ ਯਾਰ, ਦੁੱਧ ਦਿੰਦੀ ਤਾਂ ਕਰਦੀ ਲੱਗਦਾ ਹਨਾ।
ਸਟੂਡੈਂਟ ਆਏ ਸਟੂਡੈਂਟ।
ਇਧਰ ਬੱਚੇ ਸਾਡੇ ਕੋਲ, ਇਹ ਵੀ ਕਦੇ ਬਾਬਾ ਮਿਹਰ ਕਰੇ ਸਟੂਡੈਂਟ ਵੀ ਖੋਲ ਦਾਂਗੇ, ਡੇਅਰੀ ਫਾਰਮ ਦੀ ਕੋਚਿੰਗ ਦਿਆ ਕਰਾਂਗੇ, ਕਿਰਪਾ ਹੋ ਗਈ ਇਹਦੇ ਬਾਬੇ ਦੀ। ਐ ਦੁੱਧ ਪਿਆਉਣਾ ਸਿੱਖ ਗਿਆ ਮੁੰਡਾ। ਤਾਂ ਕਰ ਬੋਤਲ ਐਦਾਂ ਉੱਪਰ ਉੱਪਰ, ਇਹ ਆਹ ਹੱਥ ਨਾਲ, ਆਹ ਹੱਥ ਨਾਲ ਪਿਆ ਇਹਨੂੰ। ਇਹ ਤੈਨੂੰ ਮੈਂ ਦੱਸਦਾ। ਓਏ ਇੱਧਰ ਆ ਲੌਂਡੂ। ਓ ਛੱਡੀ ਛੱਡੀ ਬੋਤਲ ਛੱਡੀ। ਇੱਧਰ ਆ ਓਏ, ਓ ਰੋਡੂ ਆਵੇ। ਐਦਾਂ ਫੜ ਲਈ ਨਾ ਬੋਤਲ, ਐਦਾਂ ਉੱਪਰ ਫੜ, ਇੱਥੋਂ ਫੜ ਲੈਣਾ ਬਸ। ਹੁਣ ਗੁੱਡ ਜੌਬ ਹੋਈ ਉਹ ਤੇਰੀ, ਤੈਨੂੰ ਲੱਗ ਗਿਆ ਪਤਾ। ਠੀਕ ਆ, ਇੱਧਰ ਹੁਣ ਵਲੌਗ 'ਚ ਗੱਲਬਾਤ ਵੀ ਕਰਨਾ। ਤੂੰ ਕਿੱਥੇ ਆਇਆ ਤੂੰ?
ਮੈਂ ਇੱਥੇ।
ਕਿੱਥੇ? ਕਿਕੋ?
ਮਾਮੂ ਕੋ।
ਕਿਹੜੇ ਮਾਮੂ ਕੋ?
ਸਨੇ ਮਾਮੂ।
ਸਾਨੂੰ ਮਾਮੂ ਕੋ। ਤੇ ਤੈਨੂੰ ਚੇਤਾ ਭੁੱਲ ਗਿਆ ਮੇਰਾ? ਹੈਂ, ਮੈਂ ਮੇਰਾ ਚੇਤਾ ਭੁੱਲ ਗਿਆ ਓਏ ਇਹਨੂੰ, ਨਾਮ ਹੀ ਚੇਤੇ ਭੁੱਲ ਗਿਆ ਗੁੱਡੇ ਨੂੰ। ਹੋਰ ਠੀਕ ਠਾਕ ਆ?
ਠੀਕ ਆ।
ਪਾਪਾ ਉੱਠੇ ਕਿ ਨਹੀਂ ਅਜੇ?
ਪਾਪਾ ਠੀਕ ਆ।
ਪਾਪਾ ਉੱਠਿਆ ਕਿ ਸੁੱਤਾ ਕਿ ਜੌਬ ਤੇ ਗਿਆ?
ਜੋਬ ਤੇ ਨਾਈਟ ਡਿਊਟੀ ਆ।
ਆ ਓਕੇ, ਨਾਈਟ ਡਿਊਟੀ ਅੱਜ। ਓਕੇ, ਤੇ ਤੂੰ ਮਾਮੂ ਕੋ ਆਇਆ ਸੀ?
ਹਾਂਜੀ।
ਤੂੰ ਤੂੰ ਰਾਤ ਦਾ ਵਿਸ਼ਾਲ ਮਾਮੂ ਕੋ ਆ? ਹੈਂ, ਚਲੋ ਵਧੀਆ।
ਆਹੀ।
ਹੈਂ, ਓ ਹੋ ਹੋ, ਉਹ ਡਰ ਗਿਆ ਸੀ। ਕੁਛ ਨਹੀਂ ਹੁੰਦਾ, ਕੁਛ ਨਹੀਂ ਕਹਿੰਦੀ, ਦੁੱਧ ਵੀ ਪੀਣ ਡਈ ਆ। ਪਿਆ ਦੇ, ਪਿਆ ਦੇ। ਦੁੱਧ ਲੈਣੇ ਆਇਆ ਰੇ ਬਾਬਾ। शेरा का शेरा चाचा सही बोला। आ जाओ, ले आओ ना, फिर आगे भी आओ ना। साइकिल लगा हुआ है, टी शर्ट I love my बापू। क्या हाल? दूसरा कहाँ है छोरा?
ਉੱਥੇ ਉੱਥੇ।
ਦੂਜਾ ਕਿੱਥੇ ਆ? ਮੋਰਾ ਨਸਲ ਦਾ ਝੋਟਾ ਦੇ, ਦੁੱਧ ਪਾ ਕੇ ਲਿਆਵਾਂ ਮੈਂ। ਜੈਂਟੋ ਭਰਾਵਾ ਸਾਈਕਲ ਤੋਂ ਹੀ ਨਹੀਂ ਉਤਰਨ ਡਿਆ, ਗੱਡੀ ਦੇ ਤੇ ਦੁੱਧ ਲੈਣ ਆਈ ਜੈਂਟੋ। ਜੈਂਟੋ ਡੋਲ ਨਾ ਲਈ। ਕਿੱਥੇ ਇੱਥੇ ਟੰਗੇਗਾ? ਬੰਬੀ ਤੇ ਜਾਣਾ ਹੁਣ ਤੂੰ? ਚਲੋ ਧੀਰੇ ਧੀਰੇ ਨਿਕਲੋ।
ਧਿਆਨ ਨਾਲ ਡਿੱਗੀ। ਜੈਂਟੋ ਪੂਰਾ ਪੂਰਾ ਐਂਡ ਕਰਾਉਂਦਾ ਆ। ਇਹ ਵੱਧ ਹੋਇਆ ਰਾਤ ਦਾ, ਵੱਧ ਹੋਇਆ
ਹੈਂ?
ਉਹ ਉਹਨਾਂ ਦਾ ਮੰਜਾ ਉਹ ਪਿਆ ਉਧਰ।
ਰਾਤ ਦਾ।
ਅੱਜ ਪਹਿਲਾਂ ਇੱਥੇ ਸੁੱਤਾ।
ਪਹਿਲਾਂ ਇੱਥੇ ਸੁੱਤਾ
ਆਹ ਲੋਹਗੜੀਆਂ ਨੂੰ ਕਿੱਥੋਂ ਸੱਦਿਆ ਤੂੰ? ਤੈਨੂੰ ਮੈਂ ਆਖਿਆ ਨਾ ਲੋਹਗੜੀਆਂ ਨੂੰ ਸੱਦਣਾ।
ਤੇ ਲੋਹਗੜੀਆਂ ਸੱਦਣਾ ਆਪਾਂ।
ਲੋ ਗੜੀਏ ਆਏ ਆ ਗਏ।
ਇਹ ਡੁਪਲੀਕੇਟ ਮਿਸਤਰੀ ਨੂੰ ਸੱਦਿਆ ਕਰ।
ਡੁਪਲੀਕੇਟ ਆਪਾਂ ਸੱਦਣਾ ਨਹੀਂ ਬਈ, ਕਾਰੀਗਰ ਸੱਦਣੇ ਆਪਾਂ।
ਆਏ ਕਾਰੀਗਰ ਟੌਪ ਦੇ ਪੂਰੇ।
ਪੂਰਾ ਮਿੱਠਾ ਵਾ ਉਹਨਾਂ ਨੂੰ।
ਹੂੰ।
ਹਾਂ।
ਹੋਰ ਫਿਰ ਬੱਕਰਿਆ ਕਾਇਮ ਹੈ?
ਠੀਕ ਠਾਕ। ਹਾਂ।
ਚੜ੍ਹਦੀ ਕਲਾ।
ਹੁਣ ਕਰਨ ਲੱਗਾ।
ਕਿੰਨਾ ਕਿੰਨੇ ਵਜੇ ਤੁਰਿਆ ਘਰੋਂ?
ਮੈਂ ਤੁਰਿਆ ਸੀ
ਹਜਾਮਤ ਵੀ ਕਰਾਈ ਮੱਠੀ ਮੱਠੀ।
ਰਾਤੀ ਆ ਕੇ ਤਾਂ ਦੁਖੀ।
ਓਹੋ, ਵੱਡੀ ਵੱਡੀ ਹਜਾਮਤ ਕਰਾਈ ਨਿੱਕੀ ਨਿੱਕੀ। ਐ ਹੈ ਕੀ ਬਾਤ ਹੈ।
ਇਹਨੂੰ ਵੀ ਕਰਾ ਅਕਸ਼ੇ ਨੂੰ।
ਪ੍ਰੂਫ ਭੈਣ ਚੋ ਕੰਨਾਂ ਜਿਹਾ ਨਾ।
ਓਏ ਅਕਸ਼ੇ ਨੂੰ ਵੀ ਕਰਾ।
ਅਕਸ਼ੇ ਦਾ ਅਕਸ਼ੇ ਤੇ ਪੂਰੀ ਹੱਥ ਕਰਾਉਂਦਾ ਵਾ।
ਹੈਂ?
ਐਵੇਂ ਰੱਖੀ ਆ ਹੁਣ, ਰੱਖ ਲਈਆਂ ਸੀ ਦਾੜੀਆਂ।
ਐ ਕਰ ਗੱਲ,
ਹਾਂ।
ਸਿੰਘ ਬਣ ਜਾਣਾ ਕੇਸ ਧਾਰੀ।
ਤੂੰ ਅਜੇ ਮੁੰਡਾ ਖੁੰਡਾ, ਤੂੰ ਦਾੜੀਆਂ ਕਟਾ ਤੂੰ, ਅਸੀਂ ਤੇ ਬੁੱਢੇ ਹੋ ਗਏ।
ਕਹਿੰਨੇ
ਇਹ ਤੇ ਬੱਕਰਾ ਵਾ, ਇਹਦੀ ਗੱਲ ਛੱਡ ਦੇ ਬੱਕਰੇ ਦੀ ਤੂੰ। ਦੱਸ ਫਿਰ ਕੀ ਹਿਸਾਬ ਕਿਤਾਬ ਆ ਅੱਜ, ਕੀ ਕਰਨਾ ਅੱਜ?
ਚੱਲ ਆਪਾਂ ਦੋਵੇਂ ਗੇੜੀ ਲਾਈਏ।
ਅੱਜ ਕੀ ਕੀ ਕੰਮ ਆ?
ਨਹੀਂ ਲਾਲਾ ਭਰਾ, ਮੈਂ ਤਾਂ ਮੁੜ ਕੇ ਮੁੜ ਕੇ ਆਵੇ ਫਿਰ ਤੇਰੇ।
ਚੱਲ ਆ ਗੇੜੀ ਲਾਈਏ ਲੈ।
ਗੇੜੀਆਂ ਬੜੀਆਂ ਲਾਉਂਦਾ ਸਾਲਾ, ਬਹੁਤ ਸਾਲਾ ਰਣਜੀਤ ਐ ਉਹਨੂੰ ਤੁਰਿਆ ਫਿਰਦਾ।
ਲਾਲਾ ਗਾੜੀ ਬਹੁਤ ਭੈਣ ਜੋ ਹਾਂਡਾ ਨਾ ਤੇ ਗੇੜੀ ਲਾਉਣੀ। ਕੁੜੀ ਆ ਜ਼ੋਰ ਲੱਗ ਗਿਆ ਮੇਰਾ।
ਹਾਏ ਓ ਰੱਬਾ ਜੀ, ਉਹ ਤਾਂ ਆ ਗਈ ਯਾਰ। ਰੈਬਰ ਚ ਪਾਣੀ ਭਰਿਆ ਪੀ, ਭਰ ਕੇ ਗਲਾਸ।
ਹਾਏ ਪਸੀਨਾ ਕਿੰਨਾ ਆਇਆ ਕੈਲੇ ਨੂੰ।
ਹਾਂ, ਮੁੜਕਾ ਕਦਾ ਆਇਆ ਜੀ।
ਆਹੋ, ਇਹ ਮੁੜਕਾ ਬਹੁਤ ਹੁੰਦਾ ਇਹਨੂੰ। ਜੋ ਸਵੇਰੇ ਦੂਜੇ ਕੱਪੜੇ, ਅੱਜ ਦੂਜੇ ਪਾਏ ਆ,
ਪੌਣੇ ਪੌਣੇ ਅੱਠ ਵਜੇ ਤੁਰਿਆ।
ਅੱਜ ਦੂਜੇ ਪਾਏ ਭਰਾਵਾ। ਇਹ ਆਉਂਦਾ ਜਦੋਂ ਆਉਂਦਾ ਵਿਚਾਰਾ ਵਿੰਦਾ ਟਾਣਾ ਜੇ ਕੂਲਰ ਚੱਲਦਾ ਹੋਵੇ, ਕੂਲਰ
ਤੂੰ ਵੀ ਅੱਧੇ ਘੰਟੇ ਚ ਆਇਆ ਲੱਗਾ ਤੂੰ।
ਹੈਂ?
ਗਾੜੀ ਆਵਾਂ।
ਤੂੰ ਵੀ ਅੱਧੇ ਘੰਟੇ ਚ ਆ ਗਿਆ।
ਅਜੇ ਤਾਂ ਮੈਂ ਖਲੋਤਾ ਹੀ ਫਾਟਕ ਤੇ ਰੇਲ ਲਾਉਣ ਦੀ।
ਤਰੇਲ ਰੋਕ ਦੇਣੀ ਸੀ, ਉਹਨੂੰ ਪਤਾ ਨਹੀਂ ਪੈ ਇਹਨੂੰ
ਰੇਲ ਆਉਂਦੀ, ਟ੍ਰੇਨ ਆਉਂਦੀ, ਰੇ- ਰੇਲ ਆਉਂਦੀ, ਰੇਲ ਤੇ ਟ੍ਰੇਨ,
ਪੰਦਰਾਂ ਮਿੰਟ ਇੱਥੇ ਖਲੋਤੇ ਰਹੇ ਇੱਥੇ। ਅਰੇ
ਉਹ ਟ੍ਰੇਨ ਆਉਂਦੀ।
ਰੇਲ ਨਹੀਂ ਹੁੰਦੀ, ਟ੍ਰੇਨ ਹੁੰਦੀ ਆ।
ਫੇਰ ਮਾਮਾ ਅੱਧੇ ਘੰਟੇ ਚ ਕਿੱਥੇ ਆ ਗਿਆ? ਪੰਦਰਾਂ ਮਿੰਟਾਂ ਚ ਆ ਗਿਆ। ਪੌਣੇ ਅੱਠ ਤੋਂ ਤੁਰਿਆ, ਸਵਾ ਅੱਠ ਹੋਏ।
ਭਜਾਇਆ ਕਰਨਾ ਮੋਟਰਸਾਈਕਲ ਤੇ।
ਓਹੋ ਹੋ, ਰੇਸਾਂ ਲਾਉਂਦਾ ਉਹਨੂੰ। ਚੱਲ ਦੁਬਾਰਾ ਭਜਾਇਓ। ਹਾਂ
ਚੱਲ ਆ ਪਾਣੀ ਪੀਣੀ ਆ।
ਨਹੀਂ ਬੱਕਰਿਆ, ਅੱਜ ਕਿੱਦਾਂ ਫਿਰ ਕੀ ਕੰਮ ਕਰਨਾ ਵਾ?
ਮੈਂ ਤੈਨੂੰ ਭਰਦਾ ਪਹਿਲਾਂ। ਆਹ ਦੁੱਧ ਦੀ ਬੋਤਲ ਤੇਰੀ ਪਈ ਓ।
ਸਫਾਈਆਂ ਸਫਾਈਆਂ ਕਰੋ, ਮਿੱਟੀ ਵਾਲਾ ਆਉਣਾ ਜੇ ਉਹਨੇ ਲੈ ਆਉਣੀ ਪਾਗਲ ਨੇ ਮਿੱਟੀ।
ਮੁੰਡਾ ਤੇ ਇੱਕ ਵਾਰ
ਇੱਕ ਫੌਜੀ ਦਾ ਮੁੰਡਾ ਤੇ ਇੱਕ ਵਰਿੰਦਰ ਡਾਕਟਰ ਦਾ। ਤੇ ਤੂੰ ਕਿਹਦਾ ਵਾ? ਕਿਹਦਾ?
ਤਾਰੀ ਭਗਤ ਦਾ।
ਚੰਨੇ ਦਾ।
ਇਹ ਤਾਰੀ ਭਗਤ।
ਉਧਰ ਉਹ ਬਦਮਾਸ਼ ਆਉਂਦਾ, ਝੂਠਾ ਬਦਮਾਸ਼। ਜਿੱਦਾਂ ਬਾਬੇ ਹੁੰਦੇ ਨਾ ਝੂਠੇ, ਇਹ ਝੂਠਾ ਬਦਮਾਸ਼ ਆ।
ਇੱਕ ਆਹ ਹੀ ਗੱਡੀਆਂ ਵਾਲੇ।
ਇੱਕ ਆ ਹੀ ਗੱਡੀਆਂ ਵਾਲੇ ਐ, ਬਾਊ ਗੱਡੀਆਂ ਵਾਲਾ। ਪ੍ਰਮੋਸ਼ਨ ਕਰਤੀ ਤੁਹਾਡੀ, ਪੈਸੇ ਦੇ ਦੇ ਪੈਸੇ।
ਹਾਂ, ਜੇ ਜੋ ਹੋਏ ਖਾ ਲਏ।
ਭਾਊ ਜੀ, ਹਾਂਜੀ ਭਾਊ ਜੀ, ਕੀ ਹਾਲ ਜੇ?
ਪ੍ਰਮੋਸ਼ਨ ਕਰਤੀ ਤੁਹਾਡੀ। ਹੋਰ ਕਿੱਦਾਂ ਯਾਰ?
ਠੀਕ ਠਾਕ ਆ?
ਵਧੀਆ ਵਧੀਆ।
ਲੈ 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 ਆਵੇ ਭਰਾਵਾ, ਮਿਹਰ ਕਰ, ਮਿਹਰ ਕਰ, ਮਿਹਰ ਕਰ, ਆਵੇ ਤੇਰੇ ਗਾੜੀ ਜੋੜੇ ਹੱਥ, ਮਿਹਰ ਕਰ, ਮਿਹਰ ਕਰ।
ਕੀ ਗੱਲ ਸੰਗ ਦਾ? ਕੁੜੀ ਆ, ਕੁੜੀ ਆ। ਹੋਰ ਫਿਰ ਕਿੱਥੇ ਫਿਰਨ ਡਿਆ? ਗਿਆ ਨੀ ਕੰਮ ਕੁੰਮ ਤੇ?
ਕੰਮ ਤੇ ਚੱਲੇ ਭਾਜੀ, ਜਾਵਾਂਗੇ ਕਿਤੇ ਕਿ।
ਕਿੱਥੇ? ਹਾਂ ਤੁਸੀਂ ਦੱਸੋ ਬੱਚਿਓ।
ਵਧੀਆ।
ਚੱਲ ਆ ਚਲੀਏ ਅਰਬ ਬੰਬੀ ਤੇ ਚਲੀਏ। ਉਧਰ ਲੰਮਾ ਸਾਈਕਲ ਚਲਾਓ। ਹਾਂ ਇੱਥੇ ਲਾਗੇ ਲਾਗੇ ਚਲਾਈ ਜਾਂਦੇ ਜੇ।
ਸਾਰੇ ਆਜੋ ਸਾਰੇ ਹੀ।
ਸਾਰੀ ਗੈਂਗ ਹੀ ਚੱਲੀਏ।
ਚਲੋ।
ਨਹਾ ਕੇ ਆਓ ਨਾਲੇ ਬੰਬੀ ਤੇ ਚੱਲਣ ਡਈ ਮੋਟਰ।
ਕੈਸੇ ਨਹੀਂ ਖਾ ਗਏ?
ਕੱਛੇ ਭੈਣ ਚੋ ਉੱਥੇ ਨੰਗੇ ਨਹਾ ਲਿਓ, ਕਿਹੜੀ ਗੱਲ ਆ? ਇੰਨੀਆਂ ਨਹੀਂ ਇਹ ਤੁਹਾਡੀਆਂ ਤੋਤੋਆਂ ਸਾਰਿਆਂ ਦੀਆਂ।
ਇਹ ਇਹ ਅੱਖ ਮੇਰੀ ਤੋਂ ਪੈਗ ਤੇ ਹੰਝੂ ਦੋਵੇਂ ਡਿੱਗਦੇ ਨੇ, ਨੀ ਸਾਨੂੰ ਉਜਾੜਨ ਪਿੱਛੋਂ ਤੇਰਾ ਵਿਗੜਿਆ ਕੀ ਦੱਸ ਦੇ, ਸਾਥੋਂ ਬਦਲੇ ਲੈਣੇ ਦੱਸ ਤੂੰ ਕਿਹੜੇ ਵੇਖਦੇ ਨੇ।
ਕਰ ਗੱਲ ਬੱਗੀ, ਤੂੰ ਤੇ ਗਾਣੇ ਬਹੁਤ ਵਧੀਆ ਬੋਲ ਦਿੰਦਾ ਓਏ।
ਚਾਚਾ ਜੀ।
ਹੋਰ ਬੱਗੀ ਵੀਰ ਆਇਆ ਵਾ ਤੇ ਖਾਦ ਪਾਉਣੀ ਆ ਜਿਹੜੇ ਸ਼ੇਰੋ ਸ਼ਾਇਰੀ ਹੋਏਗੀ। ਗੁਰੀ ਦੱਸਿਓ ਮਾੜਾ ਜੀ, ਸ਼ੇਰ ਬੋਲ ਕੇ ਦੱਸਿਓ।
ਹਾਂਜੀ ਭਾਜੀ ਸੁਣੋ ਜੀ, ਕਹਿੰਦੇ ਨਰਵੈਲ ਦੀ ਆਪਾਂ ਕਾਪੀ ਕੀਤੀ ਆ।
ਹਾਂ
ਸੁਣੋ ਫੇ, ਕਹਿੰਦੇ ਕਿ ਐਦਾਂ ਕਿੱਦਾਂ ਹੋ ਸਕਦਾ ਏ, ਉਹ ਕਿਸੇ ਕੋਲ ਕਿੰਜ ਖਲੋ ਸਕਦਾ ਏ, ਐਸੀ ਕਿਹੜੀ ਬਾਤ ਹੋ ਸਾਥੋਂ ਕੀ ਲੁਕੋ ਸਕਦਾ ਏ, ਤੇ ਜੇ ਉਹਨੂੰ ਮੈਂ ਮਿੱਟੀ ਲੱਗਦਾ ਉਹਦੀ ਮਰਜ਼ੀ ਧੋ ਸਕਦਾ ਏ, ਉਂਝ ਗੁਰੀ ਨਾਲ ਵੈਰ ਨਹੀਂ ਕੋਈ, ਤੇ ਜੇ ਉਹ ਚਾਹਵੇ ਤੇ ਹੋ ਸਕਦਾ ਏ।
ਵਾਹ, ਕੀ ਬਾਤ ਹੈ।
ਵੇਖਦੇ ਨੇ ਮੁੰਡਾ ਕੋਕਿਆਂ ਵਾਲਾ ਗੀਤਕਾਰ ਹੈ ਚੋਟੀ ਦਾ।
ਅਮਰੂਦ ਬਾਲੇ ਮਜ਼ੇਦਾਰ।
ਬਹੁਤ ਘੈਂਟ ਅਮਰੂਦ ਆ ਜੀ। ਹੁਣ ਆਪਾਂ ਪਾ ਰਹੇ ਹਾਂ ਖਾਦ ਮਿੱਤਰੋ, ਤੇ ਤੁਹਾਨੂੰ ਦੱਸਿਆ ਜਾਊਗਾ ਵੀ ਖਾਦ ਕਿੱਦਾਂ ਪਾਈ ਦੀ ਆ। ਤੇ ਗਾਣਾ ਭਾਜੀ ਕੀ ਕਰੀਏ ਵੀ ਦੁੱਖ ਇੰਨੇ ਆ ਵੀ ਦੱਸਿਆ ਨਹੀਂ ਜਾਣਾ ਤੁਹਾਨੂੰ।
ਗਾਣਾ ਕੋ ਬੰਦ ਕਰਤਾ ਜੀ?
ਕਿਤੇ ਵਧੀਆ ਕਿਤੇ ਮੋਟਰ ਤੇ ਬਹਿ ਕੇ ਪੋਸਟਕਾਰਡ ਬਣਾ ਕੇ ਤੁਹਾਨੂੰ ਦੱਸਾਂਗੇ ਵੀ ਕਿਹੜੇ ਕਿਹੜੇ ਦੁੱਖਾਂ 'ਚੋਂ ਆਪਾਂ ਲੰਘੇ ਆ
ਹੂੰ ਹੂੰ
ਜੀ। ਬਹੁਤ ਔਖਾ ਵੀ। ਪਿਆਰ ਨਾ ਕਰੋ ਕਿਸੇ ਨਾਲ, ਸੱਚਾ ਨਾ ਦਿਲੋਂ ਨਾ ਕਰਿਓ, ਬਹੁਤ ਔਖਾ ਹੁੰਦਾ ਬੰਦਾ, ਬਹੁਤ ਜ਼ਿਆਦਾ।
ਹੂੰ
ਬੰਦਾ ਰਾਤਾਂ ਨੂੰ ਉੱਠ ਉੱਠ ਰੋਂਦਾ ਵਾ, ਸਾਰੀ ਸਾਰੀ ਰਾਤ ਨਹੀਂ ਸੌਂਦਾ।
ਹਾਏ ਰੱਬਾ। ਹੂੰ ਹੂੰ
ਮੈਂ ਖੁਦ ਚਾਰ ਦਿਨ ਨਹੀਂ ਸੁੱਤਾ ਖੁਦ।
ਹੂੰ ਹੂੰ
ਪਰ ਹੁਣ ਮੈਂ ਇੱਕੋ ਚੀਜ਼ ਸੋਚੀ ਆ ਵੀ ਆਉਂਦਿਆਂ ਨੂੰ ਆ welcome ਤੇ ਜਾਂਦਿਆਂ ਨੂੰ ਬਾਏ ਆ।
ਹੂੰ
ਸੱਚਾ ਨਾ ਕਰੋ ਕਿਸੇ ਨੂੰ, ਦਿਲੋਂ ਨਾ ਕਰੋ, ਬਸ ਓਨਾ ਰੱਖੋ ਜਿੰਨਾ ਅਗਲਾ ਕਰਦਾ ਵਾ।
ਹੂੰ ਹਾਂ
ਹੂੰ
ਮਤਲਬ ਗੱਲ ਕਰੀ ਤੂੰ ਦੁੱਖ ਹੰਢਾ ਲਿਆ ਵਾ ਨਿੱਕੀ ਉਮਰੇ ਹੀ
ਨਿੱਕੀ ਉਮਰੇ ਪਟਾਕਾ ਪੈ ਗਿਆ ਵੀਰੇ।
ਪਟਾਕਾ ਪੈ ਗਿਆ ਤੇਰਾ। ਚਲੋ ਠੀਕ ਆ।
ਦੱਸ ਤੂੰ ਕਿਹੜੇ ਵੇਖਦੇ ਨੇ, ਨੀ ਸਾਨੂੰ ਉਜਾੜਨ ਪਿੱਛੋਂ ਤੇਰਾ ਵਿਗੜਿਆ ਕੀ ਦੱਸ ਦੇ, ਸਾਨੂੰ ਇੱਕੋ ਗੱਲ ਹੈ।
ਬੱਗੀ ਪਾਉਣ ਡਿਆ ਪੱਠਿਆਂ ਨੂੰ ਖਾਦ ਤੇ ਪੱਠੇ ਇਧਰੋਂ ਸਪਰੇਅ ਕਰਤੀ ਆ ਤੇ ਸਪਰੇਅ ਉੱਡਣ ਦੇ ਨਾਲ ਪੈ ਗਿਆ ਪੱਠਿਆਂ ਦੇ ਚ ਬੂਰਾ ਤੇ ਉਹਨੇ ਨੇ ਪੱਠੇ ਗਏ ਸੜ। ਤੇ ਬੱਗੀ ਨੂੰ ਮੈਂ ਕਿਹਾ ਖਾਦ ਪਾ ਕੇ ਆਈਏ ਤੇ ਪੱਠੇ, ਕਿਉਂਕਿ ਉਹ ਆਪਣੇ ਹੁਣ ਵੱਢੇ ਜਾਣੇ, ਮਗਰ ਆਪਣੇ ਆ ਜਾਣੇ ਆ। ਬਾਕੀ ਇੱਧਰ ਬਈਆਂ ਨੇ ਪਾਲਕ ਲਾਈ ਆ ਤੇ ਉਧਰ ਝੋਨੇ ਜਿਹੜੇ ਝੋਨੇ ਵੀ ਆਪਣਾ ਰੋਬ ਵਿਖਾਉਣ ਡੇ ਪੂਰਾ। ਚੜ੍ਹਦੀ ਕਲਾ ਆਈ ਪਈ ਆ, ਆਨੰਦ ਵੱਜੇ ਪਏ ਆ ਤੇ।
ਬੱਗੀ ਖਾਦ ਪਾਉਣ ਡਿਆ ਆ ਤੇ ਖਾਦ ਪਾ ਰਿਹਾ, ਪਰ ਥੋੜ੍ਹੀ ਜਿਹੀ ਗਲਤ ਪੈਣ ਡਈ ਖਾਦ। ਜਦੋਂ ਅੰਦਰੋਂ ਕੱਢਦਾ ਖਾਦ ਡੁੱਲਦਾ ਉੱਥੇ, ਉਹਦੇ ਕਰਕੇ ਛੱਟਾ ਜਿਹੜਾ ਥੋੜ੍ਹਾ ਘੱਟ ਜਾਣਾ ਬਾਅਦ ਚ, ਪੱਠਿਆਂ ਖਾਦ ਘੱਟ ਸਕਦੀ ਆ। ਇਸ ਕਰਕੇ ਜਿਹੜਾ ਛੱਟਾ ਦੇਣਾ ਹੁੰਦਾ, ਮੁੱਠ ਅੰਦਰੋਂ ਭਰ ਕੇ ਘੁੱਟ ਕੇ ਲਿਆਓ, ਫਿਰ ਛੱਟਾ ਦਿਓ, ਜਿਹੜੀ ਬਾਹਰ ਡੁੱਲੇ ਨਾ, ਥੋੜ੍ਹੀ ਡੁੱਲੇ। ਜਦੋਂ ਆਪਾਂ ਮੁੱਠ ਖੋਲ੍ਹ ਕੇ ਅੰਦਰੋਂ ਲਿਆਉਂਦੇ ਹਾਂ ਉਦੋਂ ਡੁੱਲਦਾ। ਬਾਕੀ ਜ਼ੂਮ ਚੈੱਕ ਕਰੋ, ਇਹ ਘੱਟੋ ਘੱਟ ਵੀ ਇੱਥੋਂ ਤੀਹ ਪੈਂਤੀ ਕਿੱਲੇ ਦੂਰ ਆ ਤੇ ਆਈਫੋਨ ਵਿਖਾਉਣ ਡਿਆ ਆ ਪੂਰਾ। ਅੰਦਰ ਬੱਗੀ ਹੋਣੀ ਡਏ ਆ ਖਾਦ ਪਾਉਣ। ਠੀਕ ਹੈ ਜੀ, ਓਕੇ। ਕੂਲਰ ਲਾਇਆ ਵਾ
ਆਹੋ ਦੱਸ ਚਾਚਾ, ਅੱਗ- ਅੱਗ ਕਢਾਊ ਪੂਰੀ ਹੈ, ਪੂਰਾ ਚੂਹਾ ਨਿਕਲੂ ਪੂਰਾ ਫੁੱਲ।
ਅੱਗ ਪੂਰੀ ਨਿਕਲਣ ਡਈ ਤੇ ਹੋਰ।
ਨਹੀਂ ਚਾਚਾ, ਤੇਰੀਆਂ ਰੀਸਾਂ ਨਹੀਂ ਕੋਈ ਕਰ ਸਕਦਾ।
ਬਸ, ਕਿਹੜਾ ਕੰਮ ਕਰ ਸਕਦੇ ਕਰ ਲਈਏ ਕੋਈ ਨਹੀਂ।
ਲਓ ਜੀ ਮਿੱਤਰੋ,
ਨਹੀਂ, ਅੰਦਰ ਦਾ ਹੀ ਕੰਮ।
ਹਾਂ, ਆ ਆ ਖਿੱਚੀਏ, ਆ ਪਾਈਏ ਮੋਢਿਆਂ ਤੇ
ਸਾਡਾ ਰਾਜਾ ਠੇਕੇਦਾਰ ਮੇਰੇ ਵੀਰੋ ਪਹੁੰਚਿਆ ਹੈ।
ਕੀ
ਆ ਉਹ ਕੀ ਆ ਪਲਕਣ ਜੀ
ਇਹ ਕਿੱਥੇ ਕਰਨੀ?
ਮੋਢੇ ਬਾਹੂ ਬਾਹੂਬਲੀ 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 ਹੈ।
ਬਾਹਰੇ ਕੱਢ ਦੇਣੀ ਆਪਾਂ। ਲੈ ਇਹਨੂੰ ਪਾ ਕੇ ਨਾ ਦੋਵੇਂ ਪਾਸੇ ਬੱਲੀਆਂ, ਰੱਸੀ ਪਾ ਕੇ ਮੋਢਿਆਂ ਤੇ ਰੱਖ ਲੈਣੀ ਆ ਬਸ ਚੌਵਾਂ ਜਾਣਿਆਂ ਨੇ ਹੋ ਜਾਣੀ।
ਅੱਗੇ ਤੋਂ ਆਉਂਦਾ, ਅੱਗੇ ਤੋਂ ਆਉਂਦਾ ਰਿਹਾ ਦੋ ਤਿੰਨ ਦਿਨ। ਉਹ ਟਰੈਕਟਰ ਆ ਕੇ ਤੇ ਉਹਦੇ ਮਗਰ ਪਾ ਕੇ ਧੂਹ ਗੱਲ ਹੈ।
ਟਰੈਕਟਰ ਆਊ, ਟਰੈਕਟਰ ਨਾਲ ਖੇਡਾਂਗੇ ਸੱਚ ਜ਼ਰੂਰ ਆਪਣਾ।
ਮੈਂ ਤੈਨੂੰ ਕਹਿਣਾ ਚੱਲ।
ਵੀ ਮਿੱਤਰੋ ਇੱਧਰ ਅਸੀਂ ਆਏ ਆ, ਇੱਧਰ ਆ ਓਏ, ਇੱਧਰ ਅਸੀਂ ਆਏ ਆ ਰੇਤਾ ਦਾ ਪਤਾ ਕਰਨ ਬਿਆਸ। ਤੇ ਵਿਊ ਚੈੱਕ ਕਰੋ, ਵਿਊ ਕਿਆ ਹੀ ਬਾਤਾਂ ਹੈ, ਕਿਆ ਫੋਟੋ ਦਾ, ਕੈਸੀ ਫੋਟੋ ਆਏਗੀ ਵੇਖੋ, ਵਿਊ ਐ ਚੈੱਕ ਕਰੋ। ਬ੍ਰਹਮਚਾਰੀ ਪੂਰਾ ਡੁੱਬਿਆ ਪਿਆ, ਇਧਰੋਂ ਪਾਣੀ ਪੂਰਾ, ਪੈਲੀਆਂ ਭਰੀਆਂ ਪਈਆਂ। ਬੰਦਾ ਯਾਰ ਕੋਈ ਵੀ ਨਹੀਂ ਇੱਥੇ, ਉਹਨਾਂ ਰੇਤਾ ਕਿੱਥੋਂ ਭਰ ਕੇ ਲਿਆਉਣੀ ਆ? ਹੈਂ
ਉਹਦੇ ਨਾਲ ਉਹ ਢਹਿ ਗਿਆ ਆਵੇ।
ਕਿਹੜੇ
ਓਏ ਉਹ ਢਾਈ ਪਰਲੇ ਪਾਸੇ ਆ ਤਾਇਆ, ਜਿਹੜਾ ਵਜ਼ੀਰ ਨੂੰ ਜਾਂਦਾ ਰੋਡ।
ਆਹੋ, ਧਿਆਨ ਉਧਰੋਂ ਨਾ ਭਰਦੇ ਹੁਣ।
ਕਿੱਧਰੋਂ?
ਆਹੋ।
ਨਹੀਂ ਨਹੀਂ, ਆਓ ਤਾਂ ਆਇਆ ਤੋਂ। ਆਹੋ ਯਾਰ ਉੱਥੋਂ ਹੋਣੀ ਆ, ਉਹ ਗੁੱਜਰਾਂ ਦੇ ਡੇਰਿਆਂ ਲਾਗੋਂ ਹਨਾ। ਅੱਗੇ ਤੇ ਵਿਮਲ ਵੀ ਭਰਦਾ ਹੁੰਦਾ ਸੀ, ਅੱਗੇ ਵਿਮਲ ਹੋਣੀ ਵੀ ਭਰਦੇ ਹੁੰਦੇ ਸੀ। ਵਧੀਆ ਆਉਣ ਡਿਆ ਨਾ ਵਿਊ ਇੱਥੇ, ਬਾਲਾ ਵਧੀਆ, ਰੁੱਖ ਬੜਾ ਸੋਹਣਾ ਪਿੱਛੇ ਸਦਾਈਆ।
ਹੂੰ
ਇਹ ਸੁੱਕਾ ਭਾਵੇਂ ਸੁੱਕਾ ਵਾ, ਸੁੱਕਾ ਬੁੱਢਿਆ ਸਾਰਾ ਹੀ
ਸਾਰਾ ਸੁੱਕਾ।
ਯਾਰ, ਨਿਕਲਦਾ ਹੀ ਨਹੀਂ ਕੋਈ ਬਾਹਰ। ਪਰ ਗੱਲ ਆਵਾਜ਼ਾਂ ਆਉਣ ਸਪੀਕਰ ਤੋਂ ਨਹੀਂ ਖੜਕਣ ਤੇਰੇ ਕਲੀਰੇ ਹੈਂ। ਆ ਕੀ ਆ?
ਲੈ ਇਹ ਹੁਣ ਆਖੀ ਜਾਂਦਾ ਇਹ ਬ੍ਰਹਮਚਾਰੀ ਨਹੀਂ ਗੀ।
ਕਿਹੜੀ?
ਆ ਹਾਂ, ਤੁਹਾਨੂੰ ਉਹ ਲੈ ਆਇਆ ਇੱਥੇ।
ਆ ਥੋੜਾ।
ਸੋਹਣਾ ਵਿਊ, ਵਿਊ ਬਹੁਤ ਸੋਹਣਾ, ਪਰ ਫਸਲਾਂ ਜਿਹੜੀਆਂ ਨਾ, ਫਸਲਾਂ ਜੱਟਾਂ ਦੀਆਂ ਤਬਾਹ ਕਰ ਗਿਆ ਦਰਿਆ ਫੇਰ ਇਸ ਵਾਰ। ਡੁੱਬੀਆਂ ਪਈਆਂ ਪੂਰੀਆਂ, ਬਹੁਤ ਜ਼ਿਆਦੀਆਂ ਡੁੱਬੀਆਂ। ਠੀਕ ਆ, ਫਸਲਾਂ ਦਾ ਇੰਨਾ ਕੁ ਜ਼ਿਆਦਾ ਨੁਕਸਾਨ ਹੋਇਆ ਨਾ ਕਿ ਮਤਲਬ ਰਹਿ ਰੱਬ ਦਾ ਨਾਂ। ਇੱਧਰ ਲਾਭ ਹੋਣਾ ਨੇ ਮੋਟਰਸਾਈਕਲ ਉੱਤੇ ਹੀ ਚਾੜਤਾ ਸੀ, ਤਾਂ ਹੀ ਲੱਗੇ ਟੀਸੀ ਦੇ ਹੀ ਨਾਲ ਬੁੱਢੇ ਨੂੰ ਲਈ ਫਿਰਦੇ ਜਗੀਰ ਸਿੰਘ, ਜਗੀਰ ਸਿੰਘ ਹੈਪੀ ਦਾ ਡੈਡੀ। ਇੱਧਰ ਵੇਖੋ, ਚੈੱਕ ਕਰੋ, ਸਾਰੀਆਂ ਪੈਲੀਆਂ ਡੁੱਬੀਆਂ ਪਈਆਂ। ਠੀਕ ਹੈ ਜੀ, ਆਹ ਏਰੀਆ ਜਿਹੜਾ ਇੰਨਾ ਕੁ ਬਹੁਤ ਉੱਚਾ, ਬਾਕੀ ਸਾਰਾ ਦਰਿਆ ਚੜਿਆ ਪਿਆ ਫੁੱਲ ਫੁੱਲ, ਬੜਾ ਫੁੱਲ।
ਉਹ ਪਰਾਂ ਨੂੰ ਜਾਂਦਾ। ਆਹੋ, ਪੱਕਾ ਪੱਕੀ ਸੜਕ ਹੈ।
ਚਲੋ ਆਹੋ, ਬਹੁਤ ਜ਼ਿਆਦਾ ਦਰਿਆ ਭਰਿਆ ਪਿਆ ਏ। ਹੌਲੀ ਜਾਂਦੇ, ਆਪਾਂ ਕਿਹੜਾ ਕਿਸੇ ਦਾ ਕੰਮ ਕੱਢ ਕੇ ਨਿਕਲੇ ਆ। ਉਹਦੇ ਪਿੱਛੇ ਮੈਨੂੰ ਵੀਡੀਓ ਹੀ ਪਾਈ ਨਹੀਂ। ਇੱਧਰ ਵੇਖ ਲਓ, ਪੂਰਾ ਨੁਕਸਾਨ ਹੋਇਆ। ਦੱਸੋ ਸਰ, ਕਿੱਥੇ ਜਾ ਰਹੇ ਜੋ ਤੁਸੀਂ? ਸਰ ਦੱਸਿਓ ਮਾੜਾ ਜਿਹਾ। ਤੇ ਇੱਧਰ ਵੀ ਮੂੰਹ ਕਰੋ ਨਾ, ਬ੍ਰਹਮਚਾਰੀ ਵੱਲ ਜਾਂਦੇ ਆ। ਤੇ ਜੇ ਆਪਾਂ ਬਾਪੂ ਨੂੰ ਇੱਥੇ ਛੱਡ ਥੋੜਿਆ। ਇੱਧਰ ਵੇਖ, ਚੈੱਕ ਕਰੋ ਗੁੱਜਰਾਂ ਦੇ ਡੇਰੇ, ਗੁੱਜਰਾਂ ਵਾਲੇ ਬੰਦਿਆਂ ਪਿਆ ਨੇ ਬੰਨਿਆ ਪਿਆ ਵੀ ਨੇਰ।
ਆ ਆ ਆ ਇਹ ਜੀ ਪਟਾਉਣੀ
ਇਹ ਕਹਿੰਦਾ ਏਰੀਆ ਖਰਾਬ ਆ ਹੁਣ।
ਉਹਨਾਂ ਨੇ ਪਾ ਕੇ ਉਹਦੇ ਤੇ ਗਾੜੀ ਆ, ਉਹਦੇ ਢਾਈ ਨਹੀਂ ਪਟਾਉਣੇ, ਆਹੋ ਹੀ ਪਟਾਉਣੇ ਉਹਨਾਂ ਨੇ ਆਵੇ ਜੇ ਤੇ।
ਆ ਹੀ ਲੱਗੀ ਜੇਸੀਬੀ ਓਏ। ਬਾਲਣ ਅਸਰ ਦਾ ਉਹ ਵੇਖੀਏ, ਕਾਰਡ ਕੱਢਦਾ ਭਲਾ ਕਿੰਨਾ ਕੁ ਜ਼ੋਰ ਆ ਚ। ਬਹੁਤ ਜ਼ੋਰ, ਬਹੁਤ ਜ਼ੋਰ ਓਏ, ਬਹੁਤ ਜ਼ੋਰ ਇਹ ਚ, ਬਹੁਤ ਜ਼ੋਰ। ਹੌਲੀ ਹੌਲੀ, ਬੜਾ ਜ਼ੋਰ ਸਾਨੂੰ ਪਤਾ ਵਾ, ਪਤਾ ਸਾਨੂੰ।